ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਜੀ ਮੱਕੀ ਦਾ ਸਹੀ ਟਾਈਮ ਬੀਜਣ ਦਾ, ਅਤੇ ਨਾਲ ਗੱਲ ਕਰਾਂਗੇ ਜੀ ਕਿਹੜੇ ਕਿਹੜੇ ਬੀਜਾਂ ਦਾ ਜਿਹੜਾ ਝਾੜ ਪਿਛਲੀ ਵਾਰ ਵਧੀਆ ਰਿਹਾ। ਪੂਰੀ ਗੱਲਬਾਤ ਆਪਾਂ ਅੱਗੇ ਕਰਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਏਰੀਏ 'ਚ ਕਿਹੜੀ ਵੈਰਾਈਟੀ ਦਾ ਕਿੰਨਾ ਝਾੜ ਰਿਹਾ। ਸੋ ਸ਼ੁਰੂ ਕਰਦੇ ਹਾਂ ਜੀ ਆਪਾਂ ਪਹਿਲਾਂ ਇਹਨੂੰ ਲਾਉਣ ਦਾ ਸਹੀ ਟਾਈਮ ਕਿਹੜਾ। ਸੋ ਇਹਦਾ ਟਾਈਮ ਜਿਹੜਾ ਫਰਵਰੀ ਤੋਂ ਚਾਲੂ ਹੋ ਜਾਂਦਾ, ਫਰਵਰੀ ਦੇ ਪਹਿਲੇ ਹਫ਼ਤੇ ਵੀ ਇਹਨੂੰ ਆਪਾਂ ਲਗਾ ਸਕਦੇ ਹਾਂ। ਉਹ ਮੌਸਮ 'ਤੇ ਡਿਪੈਂਡ ਕਰਦਾ, ਆਪਾਂ ਨੂੰ ਤਕਰੀਬਨ ਪੱਚੀ ਡਿਗਰੀ ਦੇ ਆਸ-ਪਾਸ ਜਿਹੜਾ ਤਾਪਮਾਨ ਚਾਹੀਦਾ ਹੁੰਦਾ ਇਹਨੂੰ ਜਿਹੜਾ ਇਹਦੇ ਬੀਜ ਨੂੰ ਜਿਹੜਾ ਉੱਗਣ ਵਾਸਤੇ। ਅਤੇ ਵੈਸੇ ਤਾਂ ਦਸ ਫਰਵਰੀ ਤੋਂ ਜਿਹੜਾ ਵਾ ਇਹਦਾ ਸਹੀ ਟਾਈਮ ਜਿਹੜਾ ਵਾ ਉਹ ਚਾਲੂ ਹੋ ਜਾਂਦਾ। ਦਸ ਫਰਵਰੀ ਤੋਂ ਬਾਅਦ ਆਪਾਂ ਇਹਨੂੰ ਬੀਜ ਸਕਦੇ ਹਾਂ ਜਦੋਂ ਮਰਜ਼ੀ ਤੱਕ। ਅਤੇ ਜ਼ਿਆਦਾ ਲੇਟ ਲਾਵਾਂਗੇ ਤਾਂ ਬਾਅਦ 'ਚ ਝੋਨਾ ਜਿਹੜਾ ਬੀਜਣ 'ਚ ਤਾਂ ਆਪਾਂ ਨੂੰ ਮੁਸ਼ਕਿਲ ਆਊਗੀ। ਸੋ ਫਰਵਰੀ ਮਹੀਨੇ ਦੇ ਵਿੱਚ ਵਿੱਚ ਆਪਾਂ ਇਹਨੂੰ ਜਿਹੜਾ ਵਾ ਉਹ ਲਗਾ ਦੇਣਾ ਚਾਹੀਦਾ ਹੈ। ਸੋ ਗੱਲ ਕਰ ਲੈਂਦੇ ਜੀ ਬੀਜਾਂ ਦੀ, ਜਿਹੜੀਆਂ ਰਿਪੋਰਟਾਂ ਆਪਾਂ ਕਿਸਾਨਾਂ ਨੂੰ ਮਿਲ ਕੇ ਇਕੱਠੀਆਂ ਕੀਤੀਆਂ। ਸੋ ਜਿਹੜਾ ਅਸੀਂ ਬੀਜ ਬੀਜਿਆ ਸੀਗਾ ਅਠਾਰਾਂ ਨੜਿਨਵੇਂ, ਉਹ ਜਿਹੜਾ ਸਾਡਾ ਪਿਛਲੀ ਵਾਰ ਪੈਂਤੀ ਕੁਇੰਟਲ ਨਿਕਲਿਆ ਅਤੇ ਉਹ ਤੋਂ ਪਿਛਲੀ ਵਾਰ ਸਾਡਾ ਚਾਲੀ ਕੁਇੰਟਲ ਨਿਕਲਿਆ ਸੀਗਾ। ਸੋ ਇਹ ਪਿਛਲੀ ਵਾਰ ਮੌਸਮ ਦਾ ਕਰਕੇ ਜ਼ਿਆਦਾ ਗਰਮੀ ਪੈਣ ਕਰਕੇ ਝਾੜ ਮੱਕੀਆਂ ਦੇ ਘੱਟ ਨਿਕਲੇ ਸੀਗੇ।
ਵੈਸੇ ਇਹਦਾ ਵੱਧ ਤੋਂ ਵੱਧ ਝਾੜ ਜਿਹੜਾ ਵਾ ਉਹ ਪੰਜਾਹ ਕੁਇੰਟਲ ਵੀ ਜਿਹੜਾ ਕਿਸਾਨਾਂ ਨੇ ਕੱਢਿਆ, ਆਪਣੇ ਕੋਲ ਅੰਕੜੇ ਹੈਗੇ ਆ ਪਿਛਲੇ ਤੋਂ ਪਿਛਲੇ ਸਾਲ ਦੇ। ਸੋ ਵਧੀਆ ਵੈਰਾਈਟੀ ਆ। ਅਤੇ ਪਿਛਲੀ ਵਾਰ ਜਿਹੜੀ ਆ ਅਠਾਰਾਂ ਚੁਤਾਲੀ ਪਹਿਲੀ ਵੈਰਾਈਟੀ ਇਹਨਾਂ ਦੀ ਜਿਹੜੀ ਆ ਹਾਈਬ੍ਰਿਡ ਅਠਾਰਾਂ ਚੁਤਾਲੀ, ਉਹ ਵੀ ਕਿਸਾਨਾਂ ਨੇ ਸਾਡੇ ਲਾਗੇ ਲਗਾਈ ਸੀ ਬੀਜ ਨਾ ਮਿਲਣ ਕਰਕੇ। ਉਹਦਾ ਝਾੜ ਵੀ ਪੈਂਤੀ ਤੋਂ ਸੈਂਤੀ ਕੁਇੰਟਲ ਦੇ ਵਿੱਚ ਵਿੱਚ ਉਹ ਵੀ ਝਾੜ ਜਿਹੜਾ ਪਿਛਲੀ ਵਾਰੀ ਦੇ ਗਈ ਸੀ। ਅਤੇ ਅੱਗੇ ਗੱਲ ਕਰਦੇ ਹਾਂ ਜੀ ਬਾਇਰ ਦੀ ਜਿਹੜੀ ਆ ਇਕਾਨਵੇਂ ਜ਼ੀਰੋ ਅੱਠ, ਇਹ ਟਾਈਮ ਇਹਦੇ ਨਾਲੋਂ ਦਸ ਪੰਦਰਾਂ ਦਿਨ ਵੱਧ ਲੈਂਦੀ ਆ ਅਤੇ ਝਾੜ ਇਹਦਾ ਜਿਹੜਾ ਚਾਲੀ ਤੋਂ ਪੰਤਾਲੀ ਕੁਇੰਟਲ ਤੱਕ, ਜਿੰਨੀ ਕੁ ਆਪਾਂ ਜਾਣਕਾਰੀ ਇਕੱਠੀ ਕੀਤੀ ਆ। ਅਤੇ ਜੇ ਕਿਸੇ ਨੇ ਸਾਈਲੇਜ ਵਾਸਤੇ ਬੀਜਣੀ ਆ ਜਾਂ ਛੱਲੀ ਵੇਚਣ ਵਾਸਤੇ ਬੀਜਣੀ ਆ, ਉਹ ਕਵੇਰੀ ਵਾਲਿਆਂ ਦੀ ਬਵੰਜਾ ਦਸ ਬੀਜ ਸਕਦਾ ਜੀ। ਸਾਈਲੇਜ ਵਾਸਤੇ ਬਹੁਤ ਵਧੀਆ ਵੈਰਾਈਟੀ ਆ। ਅਤੇ ਇੱਕ Pioneer ਵਾਲਿਆਂ ਦੀ ਅਠਾਰਾਂ ਚੁਤਾਲੀ, ਜਿਹਦੀ ਆਪਾਂ ਪਹਿਲਾਂ ਗੱਲ ਕੀਤੀ ਸੀ, ਉਹ ਵੀ ਸਾਈਲੇਜ ਵਾਸਤੇ ਵਧੀਆ ਮੰਨੀ ਗਈ ਆ।